ਤੇ ਮੈਂ ਸਿਮਰਨਜੀਤ ਕੌਰ ਪਠਾਨਮਾਜਰਾ, ਮੈਂ ਆਪਣੇ ਵੱਲੋਂ ਸਾਰੇ ਹੀ ਹਲਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਜੋ ਅੱਜ ਸਾਡੇ ਤੇ ਦੁੱਖ ਦੀ ਘੜੀ ਹੈ, ਪਠਾਨਮਾਜਰਾ ਸਾਹਿਬ ਨੇ ਜੋ ਬੋਲੇ, ਸੱਚ ਬੋਲੇ, ਉਹਨਾਂ ਦਾ ਜੋ ਨਤੀਜਾ, ਮੈਨੂੰ ਬਿਮਾਰ ਨੂੰ ਕੋਈ ਇਲਾਜ ਤੋਂ ਮੈਨੂੰ ਬਹੁਤ ਦੁਖੀ ਕੀਤਾ ਜਾ ਰਿਹਾ। ਐਸਐਸਪੀ ਸਾਹਿਬ ਨੂੰ ਮੈਂ ਫੋਨ ਕਰਦੀ ਹਾਂ, ਫੋਨ ਨਹੀਂ ਮੇਰਾ ਅਟੈਂਡ ਕਰਦੇ, ਡਿਪਟੀ ਸਾਹਿਬ ਨੂੰ ਕਰਦੀ ਹਾਂ, ਕੋਈ ਮੇਰੀ ਸੁਣਵਾਈ ਨਹੀਂ ਕਰ ਰਿਹਾ। ਮੈਂ ਸਾਰਿਆਂ ਅੱਗੇ ਹੱਥ ਜੋੜ ਕੇ ਅਪੀਲ ਕਰਦੀ ਹਾਂ ਕਿ ਇੱਕ ਮੈਨੂੰ ਬਿਮਾਰ ਲੇਡੀਜ਼ ਨੂੰ ਹਸਪੀਟਲ ਵੀ ਇਲਾਜ ਨਹੀਂ ਹੋਣ ਦਿੱਤਾ ਜਾ ਰਿਹਾ ਤੇ ਡਾਕਟਰਾਂ ਤੇ ਦਬਾਅ ਪਾ ਕੇ ਟ੍ਰੀਟਮੈਂਟ ਨਹੀਂ ਕਰਨ ਦੇ ਰਹੇ। ਸੋ ਤੁਸੀਂ ਸਾਰੇ ਜਣੇ ਜਾਗੋ ਤੇ ਇਹ ਵੇਖੋ ਕਿ ਅੱਜ ਇੱਕ ਸਾਡੇ ਨਾਲ ਇਹ ਹਾਲਾਤ ਹੋ ਰਹੇ ਨੇ, ਇੱਕ ਬਿਮਾਰ ਦੇ ਇਲਾਜ ਤੋਂ ਹੀ ਕੁਛ ਹੋ ਰਿਹਾ, ਕੱਲ੍ਹ ਨੂੰ ਤੁਹਾਡੇ ਨਾਲ ਕੀ ਕੁਛ ਹੋਊਗਾ। ਮੇਰੇ ਬੱਚਿਆਂ ਤੇ ਜੋ ਕੁਛ ਇਹ ਕਰ ਰਹੇ ਨੇ, ਮੇਰੇ ਬੱਚੇ ਪਤਾ ਨਹੀਂ ਕਿੱਥੇ ਨੇ ਕਿੱਥੇ ਨਹੀਂ। ਮੇਰੀ ਬੇਟੀ, ਮੇਰਾ ਬੇਟਾ, ਮੇਰਾ ਪਰਿਵਾਰ, ਮੇਰੀ ਮਾਤਾ ਘਰ ਬਿਮਾਰ ਨੇ। ਅਸੀਂ ਇੰਨੇ ਕੁ ਪਰੇਸ਼ਾਨ ਹਾਂ, ਜੇ ਮੈਨੂੰ ਕੁਛ ਵੀ ਹੁੰਦਾ, ਮੇਰੀ ਸਿਹਤ ਪ੍ਰਤੀ ਕੁਛ ਹੁੰਦਾ, ਮੇਰੇ ਸਾਰਾ ਪ੍ਰਸ਼ਾਸਨ ਪੀਜੀਆਈ ਰਿਕਾਰਡ ਕਢਾ ਲੈਣ, ਫੋਰਟਿਸ ਚ ਰਿਕਾਰਡ ਕਢਾ ਲੈਣ, ਮੇਰੇ ਨਾਂ ਦੇ ਡੀਐਮਸੀ ਚ ਰਿਕਾਰਡ ਕਢਾ ਲੈਣ, ਅਮਰ ਹਸਪੀਟਲ ਚ ਰਿਕਾਰਡ ਕਢਾ ਲੈਣ ਕਿ ਕਿੰਨੇ ਟਾਈਮ ਤੋਂ ਮੇਰਾ ਟ੍ਰੀਟਮੈਂਟ ਚੱਲਦਾ ਹੈ। ਡਾਕਟਰ ਕੁਲਾਰ ਕੋਲ ਰਿਕਾਰਡ ਕਢਾ ਲੈਣ। ਜੇ ਕਿਤੇ ਵੀ 1% ਮੈਂ ਇਹਨਾਂ ਨੂੰ ਗਲਤ ਕਹਿ ਰਹੀ ਹਾਂ ਤਾਂ ਮੇਰੇ ਤੇ ਜੋ ਮਰਜ਼ੀ ਇਲਜ਼ਾਮ ਲਾ ਦੇਣ, ਪਰ ਅੱਜ ਜੋ ਮੈਨੂੰ ਹਾਊਸ ਅਰੈਸਟ ਕਰਕੇ ਮੈਨੂੰ ਇੰਨਾ ਕੁ ਟੌਰਚਰ ਕੀਤਾ ਜਾ ਰਿਹਾ ਹੈ, ਮੈਂ ਕਹਿੰਦੀ ਹਾਂ ਜਾਗ ਜਾਓ ਪੰਜਾਬ ਵਾਲਿਓ, ਜਾਗ ਜਾਓ ਹਲਕੇ ਵਾਲਿਓ। ਅੱਜ ਜੋ ਸਾਡੇ ਤੇ ਕੁਛ ਹੋ ਰਿਹਾ, ਕੱਲ੍ਹ ਨੂੰ ਤੁਹਾਡੀ ਵਾਰੀ ਨਾ ਕਿਸੇ ਦੀ ਆ ਜਾਏ। ਜੇ ਮੈਨੂੰ ਕੁਛ ਵੀ ਹੁੰਦਾ, ਇਹਦਾ ਜ਼ਿੰਮੇਵਾਰ ਪ੍ਰਸ਼ਾਸਨ, ਇਹਦੇ ਨਹੀਂ ਕਰਨ ਦੇ ਰਹੇ, ਮੇਰਾ ਇੱਥੇ ਵੀ ਨਹੀਂ ਇਲਾਜ ਹੋਣ ਦੇ ਰਹੇ। ਸਾਰੇ ਜਣਿਆਂ ਨੂੰ ਮੇਰੇ ਕੋਲੋਂ ਇਹੀ ਰਿਕੁਐਸਟ ਹੈ ਕਿ ਤੁਸੀਂ ਸਾਰੇ ਜਣੇ ਜਾਗ ਜਾਓ, ਜਾਗਦੀਆਂ ਜ਼ਮੀਰਾਂ ਵਾਲਿਓ ਤਾਂ ਇਹ ਨਾਲ ਖੜ ਜਾਓ, ਪਠਾਨ ਮਾਜਰੇ ਦੇ ਪਰਿਵਾਰ ਨਾਲ ਖੜ ਜਾਓ ਕਿ ਪਠਾਨ ਮਾਜਰਾ ਸੱਚ ਬੋਲੇ, ਉਹਨੂੰ ਸਜ਼ਾ ਦਿੱਤੀ, ਉਹਦੇ ਪਰਿਵਾਰ ਨੂੰ ਇੰਨੇ ਤਸੀਹੇ ਦਿੱਤੇ ਜਾ ਰਹੇ ਨੇ। ਤੁਸੀਂ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਇਹੀ ਅਪੀਲ ਆ ਕਿ ਤੁਸੀਂ ਮੇਰੇ ਦੇ ਹੱਕ 'ਚ ਖੜਦੇ ਹੋ ਤੇ ਮੇਰਾ ਇਲਾਜ ਪ੍ਰਤੀ ਇਹਨਾਂ ਨੂੰ, ਮੈਂ ਨਹੀਂ ਤੇ ਇਕੱਲੇ ਇਕੱਲੇ ਅਫਸਰ ਦਾ ਨਾਮ ਬੋਲਾਂਗੀ। ਇਹ ਸਾਰਾ ਕੁਛ ਜੋ ਮੇਰੇ ਨਾਲ ਹੋ ਰਿਹਾ, ਕਿਸੇ ਹੋਰ ਨਾਲ ਨਾ ਇਹ ਧੱਕੇਸ਼ਾਹੀ ਹੋਏ। ਮੈਂ ਇਹੀ ਪਰਮਾਤਮਾ ਨੂੰ ਕਹਿੰਦੀ ਹਾਂ ਕਿ ਸੱਚੇ ਪਾਤਸ਼ਾਹ, ਸੱਚ ਦਾ ਜੋ ਸਾਥ ਹੈ ਉਹ ਦੇਈਂ। ਮੇਰੇ ਗੁਰੂ ਮਹਾਰਾਜਾਂ ਨੂੰ ਵੀ ਪਤਾ ਹੈ ਕਿ ਜੋ ਮੇਰੇ ਪ੍ਰਤੀ ਬੇਨਤੀਆਂ ਕਰਦੇ ਨੇ ਕਿ ਉਹ ਕਿੰਨੀਆਂ ਕੁ ਬੇਨਤੀਆਂ ਮੇਰੀਆਂ ਮੇਰੇ ਤੇ ਪ੍ਰਵਾਨ ਹੋ ਰਹੀਆਂ ਨੇ। ਪਰ ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਜਾਣਦੇ ਹੋ ਕਿ ਸਾਡੇ ਤੇ ਜੋ ਅੱਜ ਤਸੀਹੇ ਅਸੀਂ ਝੱਲ ਰਹੇ ਹਾਂ, ਇਹਨਾਂ ਨੇ 84 ਵਾਲਾ ਹਾਲ ਬਣਾ ਦਿੱਤਾ ਸਾਡਾ। ਇਹਦੀ ਜ਼ਿੰਮੇਵਾਰ ਸਰਕਾਰ ਹੋਏਗੀ, ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ। ਇਹ ਸਭ ਨੂੰ ਮੇਰੀ ਇਹੀ ਹੱਥ ਜੋੜ ਕੇ ਅਪੀਲ ਹੈ, ਜੇ ਮੈਨੂੰ ਕੁਛ ਵੀ ਹੁੰਦਾ ਹੈ, ਤਾਂ ਸਾਰੇ ਜ਼ਿੰਮੇਵਾਰ ਇਹ ਪ੍ਰਸ਼ਾਸਨ ਤਾਂ ਇਹ ਸਰਕਾਰ ਹੋਏਗੀ।